The unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ। ਦੋਸਤੋ, ਮੋਹਾਲੀ ਵਿਖੇ ਮੌਜੂਦ ਹਾਂ, ਜਿੱਥੇ ਇੱਕ ਅਜਿਹੇ ਪਰਿਵਾਰ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਜਿਨ੍ਹਾਂ ਦੇ ਦੋ ਬੱਚੇ ਨੇ ਜਿਹੜੇ ਉਹਨਾਂ ਦੇ ਵਿੱਚੋਂ ਜ਼ਖਮੀ ਹੋਏ ਸਨ, ਇੱਕ ਦੀ ਡੈਥ ਹੋਈ ਹੈ। ਸੋ ਪਰਿਵਾਰ ਵੱਲੋਂ ਇਨਸਾਫ ਲੈਣ ਦੇ ਲਈ ਧਰਨਾ ਲਾਇਆ ਗਿਆ। ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਕੁਲਵੰਤ ਸਿੰਘ ਮੌਕੇ ਦੇ ਉੱਤੇ ਪਹੁੰਚੇ ਨੇ, ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਊਗਾ। ਸੋ ਗੱਲਬਾਤ ਕਰਦੇ ਹਾਂ ਵੀ ਕੀ ਭਰੋਸਾ ਜਿਹੜਾ ਪਰਿਵਾਰ ਨੂੰ ਦਿੱਤਾ ਤੇ ਪਰਿਵਾਰ ਵੱਲੋਂ ਕੀ ਜਾਣਕਾਰੀ ਤੁਹਾਨੂੰ ਦਿੱਤੀ ਗਈ ਹੈ ਤੇ ਕਦੋਂ ਤੱਕ ਇਹ ਧਰਨਾ ਚੁੱਕਿਆ ਜਾ ਸਕਦਾ। ਕੁਲਵੰਤ ਜੀ, ਜਿਹੜਾ ਧਰਨਾ ਦਿੱਤਾ ਤੁਸੀਂ ਪਹੁੰਚੇ ਹੋ ਤੇ ਕੀ ਵਿਸ਼ਵਾਸ ਹੈ ਜਿਹੜਾ ਪਰਿਵਾਰ ਨੂੰ ਦਵਾਇਆ?
ਦੇਖੋ, ਮੈਂ ਪਰਿਵਾਰ ਨੂੰ ਇਹ ਵਿਸ਼ਵਾਸ ਦਵਾਇਆ ਵੀ ਬੜੀ ਅਫਸੋਸਨਾਕ ਗੱਲ ਹੋਈ ਆ ਔਰ ਬੜੀ ਮਤਲਬ ਜਿਹੜੀ ਘਟਨਾ, ਦੁਰਘਟਨਾ ਜਿਹੜੀ ਵਾਪਰੀ ਆ, ਉਹ ਬਹੁਤ ਜ਼ਿਆਦਾ ਅਫਸੋਸਨਾਕ ਹੈ ਤੇ ਬੱਚੇ ਦੀ ਜਾਨ ਆ ਜਿਹੜੀ ਚਲੀ ਗਈ ਆ। ਇੱਕ ਬੱਚਾ ਬੜਾ ਸੀਰੀਅਸ ਪਿਆ ਹਸਪੀਟਲ ਦੇ ਵਿੱਚ ਔਰ ਦੋਸ਼ੀ ਫਰਾਰ ਨੇ। ਪੁਲਿਸ ਬਕਾਇਦਾ ਤੌਰ ਤੇ ਲੱਗੀ ਹੋਈ ਆ, ਉਸੇ ਦਿਨ ਦੀ ਲੱਗੀ ਹੋਈ ਆ ਦੋਸ਼ੀਆਂ ਨੂੰ ਭਾਲਣ ਵਾਸਤੇ। ਮੈਂ ਪਰਿਵਾਰ ਨੂੰ ਯਕੀਨ ਦਵਾਇਆ ਵੀ ਬਹੁਤ ਜਲਦੀ ਜਿਹੜੀ ਪੁਲਿਸ ਆ ਉਹ ਕਾਮਯਾਬ ਹੋ ਜਾਊਗੀ ਫੜਨ ਵਾਸਤੇ ਤੇ ਬੰਦੇ ਦੋਸ਼ੀ ਨੇ ਜਿਹੜੇ ਫੜ ਕੇ ਉਹਨਾਂ ਨੂੰ ਅੰਦਰ ਕਰ ਦਿੱਤਾ ਜਾਊਗਾ। ਔਰ ਜਿਹੜੇ ਵੀ ਹੋਰ ਇਹਨਾਂ ਦੀਆਂ ਸ਼ਿਕਾਇਤਾਂ ਨੇ, ਕੁਝ ਪੀਜੀ ਨੂੰ ਲੈ ਕੇ ਸ਼ਿਕਾਇਤਾਂ ਨੇ, ਉਹਨਾਂ ਤੇ ਵੀ ਸਰਕਾਰ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਆਪਾਂ ਇਹ ਜਿਹੜਾ ਧਰਨਾ ਇਹਨੂੰ ਖਤਮ ਕਰੀਏ, ਖਤਮ ਕਰਕੇ ਆਪਾਂ ਬੱਚੇ ਦਾ ਸੰਸਕਾਰ ਕਰੀਏ ਔਰ ਉਸ ਤੋਂ ਬਾਅਦ ਜਿਹੜਾ ਵੀ ਇਹ ਕਹਿਣਗੇ, ਜਿਹੜੀਆਂ ਵੀ ਇਹਨਾਂ ਦੀ ਡਿਮਾਂਡਸ ਨੇ, ਉਹ ਪੂਰੀਆਂ ਕਰਨ ਦਾ ਅਸੀਂ ਇਹਨਾਂ ਨਾਲ ਵਾਅਦਾ ਕੀਤਾ। ਪੁਲਿਸ ਪ੍ਰਸ਼ਾਸਨ ਨੇ ਵੀ ਵਾਅਦਾ ਕੀਤਾ, ਐਸਐਸਪੀ ਸਾਹਿਬ ਆਪ ਇੱਥੇ ਆਏ ਹੋਏ ਨੇ, ਤੁਸੀਂ ਦੇਖਿਆ ਹੋਣਾ ਹੀ, ਉਹਨਾਂ ਨੇ ਵੀ ਖੜ੍ਹੇ ਹੋ ਕੇ ਵਾਅਦਾ ਕੀਤਾ ਵੀ ਅਸੀਂ ਬਹੁਤ ਜਲਦੀ ਮੁਜਰਮ ਨੂੰ ਫੜ ਕੇ ਅੰਦਰ ਕਰਦੇ ਹਾਂ।
ਸਰ, ਪਰਿਵਾਰ ਦੇ ਨਾਲ ਤੁਸੀਂ ਰਾਬਤਾ ਬਣਾਇਆ ਹੈਗਾ ਤੇ ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਟੇਬਲ ਟੋਕ ਹੋਈ ਹੋਣੀ, ਪਰਸਨਲ ਗੱਲ ਵੀ ਹੋਈ ਹੋਣੀ, ਤੁਸੀਂ ਕਿੱਦਾਂ ਦਾ ਮਤਲਬ ਪੁਲਿਸ ਨੂੰ ਆਦੇਸ਼ ਦਿੱਤੇ ਨੇ ਵੀ ਦੋਸ਼ੀ ਜਲਦ ਫੜੇ ਜਾਣ?
ਨਹੀਂ, ਮੈਂ ਤਾਂ ਜਦੋਂ ਇਹ ਹੋਇਆ ਨਾ ਜੀ, ਘਟਨਾ ਵਾਪਰੀ, ਉਸੇ ਟਾਈਮ ਤੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਜੁੜਿਆ ਹੋਇਆ। ਮੈਂ ਉਸੇ ਐਸਐਸਪੀ ਨੂੰ ਫੋਨ ਕੀਤਾ, ਡੀਐਸਪੀ ਨੂੰ ਫੋਨ ਕੀਤਾ ਤੇ ਹਰ ਟਾਈਮ ਦੀ ਜਾਣਕਾਰੀ ਮੈਂ ਤੋਂ ਲੈ ਵੀ ਰਿਹਾ ਔਰ ਪੁਲਿਸ ਪ੍ਰਸ਼ਾਸਨ ਮੈਨੂੰ ਜਾਣਕਾਰੀ ਦੇ ਵੀ ਰਿਹਾ ਤੇ ਪੁਲਿਸ ਟੀਮਾਂ ਭੇਜੀਆਂ ਵੀ ਹੋਈਆਂ ਨੇ ਬਾਹਰ ਫੜਨ ਵਾਸਤੇ, ਕਿਉਂਕਿ ਇਨਵੈਸਟੀਗੇਸ਼ਨ ਦਾ ਮਸਲਾ ਹੈ ਤੇ ਇੱਥੇ ਸਾਰਾ ਕੋਈ ਦੱਸ ਵੀ ਨਹੀਂ ਸਕਦਾ, ਸਾਨੂੰ ਵੀ ਨਹੀਂ ਕਈ ਵਾਰੀ ਪੂਰਾ ਦੱਸਦੇ ਪੁਲਿਸ ਵਾਲੇ। ਤੋਂ ਬਹੁਤ ਜਲਦੀ ਜਿਹੜੇ ਮੁਜਰਮ ਨੇ ਉਹ ਫੜ ਕੇ ਅੰਦਰ ਕਰ ਦਿੱਤੇ ਜਾਣਗੇ। ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਸਹਿਯੋਗ ਦੇਣ ਪੁਲਿਸ ਪ੍ਰਸ਼ਾਸਨ ਦੀ ਔਰ ਲੋਕਾਂ ਨੂੰ ਵੀ ਰਾਹਤ ਦੇਣ, ਧਰਨਾ ਖਤਮ ਕਰਨ ਤਾਂ ਕਿ ਸੜਕਾਂ ਜਿਹੜੀਆਂ ਖੋਲ੍ਹੀਆਂ ਜਾ ਸਕਣ।
ਠੀਕ ਹੈ ਸਰ, ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਸੂਬੇ ਨੂੰ ਅਪਰਾਧ ਮੁਕਤ ਬਣਾਉਣ ਦੇ ਯਤਨ ਨੇ ਕੀਤੇ ਜਾ ਰਹੇ ਨੇ ਤੇ ਆਹ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਅੱਗੇ ਤੋਂ ਨਾ ਹੋਣ, ਇਹਦੇ ਵਾਸਤੇ ਆਪਾਂ ਕੀ?
ਦੇਖੋ, ਪੁਲਿਸ ਪ੍ਰਸ਼ਾਸਨ ਕਾਇਮ ਹੈ। ਆਮ ਆਦਮੀ ਪਾਰਟੀ ਸਰਕਾਰ ਨੇ ਤਹੱਈਆ ਕੀਤਾ ਹੋਇਆ ਵੀ ਅਸੀਂ ਜੁਰਮ ਨਹੀਂ ਰਹਿਣ ਦੇਣਾ ਹੈਗਾ, ਨਸ਼ੇ ਨਹੀਂ ਰਹਿਣ ਦੇਣੇ, ਲੇਕਿਨ ਹਰ ਇੱਕ ਕੰਮ ਨੂੰ ਟਾਈਮ ਲੱਗਦਾ ਹੈ ਔਰ ਬਹੁਤ ਮੁਸਤੈਦੀ ਨਾਲ ਸਾਰੇ ਬੰਦੇ ਲੱਗੇ ਹੋਏ ਨੇ, ਬੜੀ ਸਿੰਸੀਅਰਿਟੀ ਨਾਲ ਆਮ ਆਦਮੀ ਪਾਰਟੀ ਦੇ ਬੰਦੇ ਲੱਗੇ ਹੋਏ ਨੇ। ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਆ ਜਿਹੜਾ ਖੁਸ਼ਹਾਲ ਪੰਜਾਬ ਬਣੂ।
ਠੀਕ ਹੈ ਜੀ, ਧੰਨਵਾਦ। ਸੋ ਇਹ ਸਨ ਸਾਡੇ ਨਾਲ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਉਹਨਾਂ ਨੇ ਪੀੜਤ ਪਰਿਵਾਰ ਆ ਜਿਹੜਾ ਉਹਦੇ ਨਾਲ ਰਾਬਤਾ ਕਾਇਮ ਕੀਤਾ ਤੇ ਜਿਹੜੇ ਵੀ ਮਾੜੇ ਅਨਸਰਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਜੋ ਬੱਚਿਆਂ ਦੀ ਮੌਤ ਹੋਈ ਹੈ ਜਾਂ ਬੱਚੇ ਜ਼ਖਮੀ ਹੋਏ ਨੇ, ਇੱਕ ਬੱਚਾ ਸ਼ਾਇਦ ਜ਼ਖਮੀ ਹੈ ਤੇ ਉਹਨਾਂ ਦੇ ਦੋਸ਼ੀ ਨੇ ਜਿਹੜੇ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਊਗਾ। ਨਾਲ ਹੀ ਵਿਧਾਇਕ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਲਗਾਤਾਰ ਉਹਨਾਂ ਵੱਲੋਂ ਰਾਬਤਾ ਕੀਤਾ ਜਾ ਰਿਹਾ ਤੇ ਪੁਲਿਸ ਪਾਰਟੀਆਂ ਨੂੰ ਆਦੇਸ਼ ਕੀਤੇ ਗਏ ਨੇ ਕਿ ਜਲਦ ਤੋਂ ਜਲਦ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਡੱਕਿਆ ਜਾਵੇ, ਤਾਂ ਜੋ ਪੀੜਤ ਪਰਿਵਾਰ ਨੂੰ ਇਨਸਾਫ ਮਿਲੇ। ਨਾਲ ਹੀ ਉਹਨਾਂ ਨੇ ਪਰਿਵਾਰ ਨੂੰ ਅਪੀਲ ਕੀਤੀ ਹੈ ਕਿ ਉਹ ਪਰਿਵਾਰ ਦੇ ਨਾਲ ਖੜੇ ਨੇ, ਆਮ ਆਦਮੀ ਪਾਰਟੀ ਪਰਿਵਾਰ ਦੇ ਨਾਲ ਖੜੀ ਹੈ, ਖੁਦ ਵਿਧਾਇਕ ਪਰਿਵਾਰ ਦੇ ਨਾਲ ਖੜੇ ਨੇ ਤੇ ਪਰਿਵਾਰ ਨੂੰ ਬਣਦਾ ਇਨਸਾਫ ਜ਼ਰੂਰ ਦਿਵਾਇਆ ਜਾਊਗਾ। ਨਾਲ ਹੀ ਪਰਿਵਾਰ ਨੂੰ ਇੱਕ ਹੋਰ ਬੇਨਤੀ ਜਿਹੜੀ ਹੈ, ਅਪੀਲ ਹੈ ਜਿਹੜੀ ਵਿਧਾਇਕ ਕਰ ਗਏ ਨੇ ਕਿ ਇਹ ਪ੍ਰੋਟੈਸਟ ਹੈ ਜਿਹੜਾ ਖਤਮ ਕੀਤਾ ਜਾਵੇ, ਧਰਨਾ ਚੱਕਿਆ ਜਾਵੇ, ਤਾਂ ਜੋ ਮੋਹਾਲੀ ਦੇ ਜਿਹੜੇ ਵਸਨੀਕ ਨੇ ਉਹਨਾਂ ਨੂੰ ਆਵਾਜਾਈ ਦੇ ਦੌਰਾਨ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਕੈਮਰਾ ਪਰਸਨ ਪਰਮਿੰਦਰ ਦੇ ਨਾਲ ਤਜਿੰਦਰ ਚੰਦੀ, ਦਾ ਅਨਮਿਊਟ ਚੈਨਲ, ਮੋਹਾਲੀ।